ਸੰਗਤੇ ਅਸੀਂ ਤਾਂ ਰੋਜ਼ ਕੀਰਤਨ ਕਰਦੇ ਹੀ ਰਹਿੰਦੇ ਆਂ। ਮੈਂ ਇੱਕ ਬੇਨਤੀ ਕਰਦਾ, ਆਪਣੀ ਰਸਨਾ ਪਵਿੱਤਰ ਕਰਿਆ ਕਰੋ। ਆਈ ਤਾਂ ਹੈ ਜੇ ਤੁਸੀਂ ਬੋਲਿਆ ਕਰੋਗੇ। ਇਹ ਤਾਂ ਰੋਜ਼ ਕੀਰਤਨ ਕਰਦੇ ਨੇ ਸਾਰੇ, ਹਰ ਜਸ ਗਾਉਂਦੇ ਨੇ। ਇਹ ਨਾ ਦੇਖੋ ਵੀ ਸੰਤ ਕੀ ਬੋਲਦੇ ਨੇ। ਤੁਸੀਂ ਤਾਂ ਬਹੁਤ ਪੁਰਾਣੇ ਸੇਵਕ ਹੋ, ਦੱਸਦੇ ਬਹੁਤ ਹੋ। ਜਦ ਤਾਂ ਕਹਿੰਦੇ ਐ ਪੱਤੀ ਉਹ ਵਿਛਾ ਲਿਆ ਕਰਦੇ ਸੀ ਮਹਾਂਪੁਰਖ, ਕਿੰਨੇ ਕਿੰਨੇ ਦੀਵਾਨ, ਫਿਰ ਦੋੜੇ ਵਿਛਾ ਲੈਣੇ, ਪੱਲੀਆਂ ਆ ਗਈਆਂ, ਪੱਲੀਆਂ ਵਿਛਾ ਲੈਣੀਆਂ। ਹੁਣ ਮੈਟ ਆ ਗਏ, ਹੁਣ ਮੈਟਾਂ ਤੇ ਵੀ ਨਹੀਂ ਬੋਲਦੇ। ਰਸਨਾ ਕਦੋਂ ਪਵਿੱਤਰ ਹੋਊਗੀ? ਕੈਸਾ ਕਿਹਾ ਗੁਰਬਾਣੀ ਦੇ ਵਿੱਚ, ਕਹਿੰਦੇ ਜਿਹੜੀ ਰਸਨਾ ਨਾਮ ਨਹੀਂ ਜਪਦੀ, ਤਿਲ ਤਿਲ ਕਰ ਕੱਟੀਐ ਹਰਿਆ। ਉਹ ਕਹਿੰਦੇ ਐ ਤਿਲੋ ਤਿਲ ਕਰਕੇ ਤਿਲ ਕਿ ਮਾਤਰ ਕਿਤਨਾ ਕੁ ਹੋ ਜਾਂਦਾ। ਜਿਹਨੇ ਰਸਨਾ ਨੇ, ਜੇਬਾਂ ਨੇ ਨਾਮ ਨਹੀਂ ਨਾ ਜਪਿਆ, ਉਹਦੇ ਵਾਸਤੇ ਗੁਰੂ ਸਾਹਿਬ ਨੇ ਬੜੇ ਪਿਆਰ ਸਹਿਤ ਨੇ। ਇਹ ਮਾਰਗ ਕੈਸਾ ਹੈ ਸੰਤਾਂ ਦਾ? ਸੰਤ ਕੌਣ ਨੇ? ਰੱਬ ਦੇ ਭਗਤ ਪਿਆਰੇ ਨੇ। ਇਹਨਾਂ ਨੇ ਪ੍ਰੇਮ ਦੀਆਂ ਡੋਰਾਂ ਪਾ ਲੀਆਂ। ਨਾਮਦੇਵ ਜੈਸਿਆਂ ਨੇ ਪ੍ਰੇਮ ਦੀਆਂ ਡੋਰਾਂ ਪਾ ਲੀਆਂ, ਭਗਤ ਕਬੀਰ ਜੀਆਂ ਨੇ ਪ੍ਰੇਮ ਦੀਆਂ ਡੋਰਾਂ ਪਾ ਲੀਆਂ। ਕਿੱਥੇ ਤੱਕ ਚਲੇ ਗਏ ਸੂਰਦਾਸ ਜੈਸਿਆਂ ਨੇ, ਜਿਨ੍ਹਾਂ ਦੀ ਕਿੰਗਰੀ ਕਿੰਗ ਵੱਜਦੀ ਸੀ। ਇਹ ਮੇਰੇ ਗੁਰੂਦੇਵ ਨੇ ਬੜੇ ਪਿਆਰ ਨਾਲ ਵੱਜ ਰਹੀ ਉਹ ਕਿੰਗਰੀ, ਵਾਹ ਵਾਹ ਮੱਤ ਵਾਲੇ ਜੋਗੀ, ਕੁਛ ਜੋਗੀ ਹੈ। ਅੱਛਾ, ਉਧਰ ਮੇਰਾ ਸਾਹਿਬ ਕੈਸਾ ਹੈ, ਮੇਰਾ ਗੁਰੂ ਕੈਸਾ ਹੈ, ਮੈਂ ਉਹਦੀ ਉਸਤਤ ਕਰਾਂ। ਉਸਤਤ ਕਰੇ ਅਨੇਕ ਜਨ, ਅੰਤ ਨਾ ਪਾਰਾਵਾਰ। ਐਸੇ ਗੁਰੂ ਦੀ ਉਸਤਤ ਉਪਮਾ ਮੈਂ ਉਸ ਗੁਰੂ ਤੇ ਮੈਂ ਹਰ ਥਾਂ ਪੜ੍ਹਦਾ, ਬਲਿਹਾਰ ਜਾਵਾਂ ਬਲਿਹਾਰ। ਮੈਂ ਆਪਣੇ ਗੁਰੂ ਤੇ ਜਿਹਨੇ ਮੈਨੂੰ ਇਸ ਰਸਤੇ ਤੇ ਮਾਰਗ ਤੇ ਇਹ ਰਾਹ ਤੇ ਤੋਰ ਦਿੱਤਾ, ਮੈਂ ਉਹਦੇ ਬਲਿਹਾਰ ਜਾਣਾ, ਬਲ ਬਲ ਜਾਣਾ, ਬਲ ਬਲ ਜਾਵਾਂ ਜੀ ਮੈਂ ਸ਼ਿਆਮ ਸੁੰਦਰ ਕੋ। ਉਸ ਮਾਲਕ ਦੇ ਵੀ ਬਲਿਹਾਰ ਜਾਈਦਾ। ਬਹੁਤ ਅੱਛਾ ਨਗਰ ਨਿਵਾਸੀ, ਇਲਾਕਾ ਨਿਵਾਸੀ, ਪ੍ਰਬੰਧਕ ਜਨ, ਕਮੇਟੀ, ਨਗਰ ਪੰਚਾਇਤ, ਨੌਜਵਾਨ ਸੇਵਾਦਾਰ, ਪੂਰੇ ਵੀਰ ਮੇਰੇ ਭਰਾ ਸਾਰੇ ਸੇਵਾ ਕਰਦੇ ਨੇ, ਬਹੁਤ ਅੱਛਾ ਹੈ। ਪਹਿਲਾ ਦਿਨ ਹੈ ਜੀ, ਸਾਧੂ ਸੰਤਾਂ ਨੇ, ਮਹੰਤਾਂ ਨੇ, ਸਾਰਿਆਂ ਨੇ ਸੇਵਾ ਕੀਤੀ ਹੈ, ਚੰਗੀ ਗੱਲ ਹੈ। ਤੁਸੀਂ ਸਿੱਧਾਂ ਦੇ ਅਸਥਾਨ ਤੇ ਤੁਹਾਡੀ ਸੇਵਾ ਬਣ ਆਈ ਹੈ।
ਮੈਂ ਉਹ ਮਹਾਂਪੁਰਖ ਅੱਜ ਕਿਉਂਕਿ ਸਵੇਰ ਦੇ ਹੀ ਆਏ ਹੋਏ ਨੇ, ਬ੍ਰਹਮ ਗਿਆਨੀ ਦੀ ਅਵਸਥਾ ਤਾਂ ਮੈਂ ਕਹੂੰਗਾ ਇਹ ਉੱਪਰ ਦੀ ਲੰਘ ਚੁੱਕੇ ਨੇ ਅਵਧੂਤ ਜੀ। ਆਪ ਦੀ ਮੌਜ ਦੇ ਵਿੱਚ ਮੈਂ ਨਗਰ ਵੀ ਜਾਣਾ ਇਹਨਾਂ ਦੇ ਭੇਦ ਨਹੀਂ, ਪਰ ਕਦੇ ਨਹੀਂ ਕਿਹਾ ਅਸੀਂ ਜਾਣਾ। ਅੱਜ ਤੁਹਾਡੇ ਵਾਸਤੇ ਬੜਾ ਸ਼ੁਭ ਦਿਵਸ, ਅੱਛਾ ਦਿਨ ਹੈ। ਮੈਂ ਕਹੂੰ, ਕਹਿਣ ਲੱਗੇ, ਕਹਿੰਦੇ ਅਸੀਂ ਜਾ ਕੇ ਦੀਵਾਨ ਤੇ ਆਉਣਾ। ਮੈਂ ਕਿਹਾ ਚਲੋ। ਉਹ ਵਾਹ ਵਾਹ ਮੌਜ ਫਕੀਰਾਂ ਦੀ ਅੱਜ ਆਪਣੇ ਆਪ ਹੀ ਕਹਿਣ ਲੱਗ ਗਏ। ਮੈਂ ਕਿਹਾ ਚੰਗਾ ਹੈ, ਇਹ ਅਵਸਥਾ ਉੱਪਰਲੀ ਅਵਸਥਾ ਹੈ। ਬਲਿਹਾਰ ਜਾਂਦੇ ਹਾਂ ਇਸੇ ਮਹਾਂਪੁਰਖ ਦੇ, ਜਿਹਨੇ ਅੱਜ ਬਹੁਤਾ ਸਮਾਂ ਹੋ ਗਿਆ ਉਹਦੇ ਵਿੱਚ ਸਾਡੇ ਨਾਲ ਇੱਕ ਜਿਵੇਂ ਹੀਰਾ ਰੱਖੀਦਾ ਹੁੰਦਾ ਹੀਰਾ, ਉਹ ਮਹਾਂਪੁਰਖ ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਉੜਾ ਸਾਹਿਬ ਵਾਲਿਆਂ ਦੇ ਨਾਲ ਫਕੀਰੋਂ ਕੇ ਬਖਸ਼ੀਸ਼ੇ ਉਹ ਧਰਤੀ, ਉਸ ਧਰਤੀ ਤੇ ਇਹਨਾਂ ਨੇ ਨਾਮ ਜਪਿਆ। ਇਹਦੀ ਹੱਦ ਦੱਸ ਦੇ, ਨਹੀਂ ਹੱਦ ਦੱਸਣ ਵਾਲੀ ਇਹ ਫਕੀਰ ਦੀ, ਜੋ ਮੇਰੇ ਨਾਲ ਪ੍ਰੇਮ ਹੈ, ਪਿਆਰ ਹੈ। ਇੱਥੇ ਤੱਕ ਕਮਾਈ ਕਰਕੇ ਫਕੀਰ ਔਰ ਰੱਬੀ ਰੂਹ ਆ ਕੇ ਪੁੱਛਦੇ ਨੇ, ਅੱਜ ਅਸੀਂ ਰੋਸ਼ਿਆਣੇ ਦੀਵਾਨ ਤੇ ਜਾਣਾ। ਮੈਂ ਕਿਹਾ ਤੁਹਾਨੂੰ ਕੌਣ ਹੈ ਰੋਕਣ ਵਾਲਾ ਦੁਨੀਆ ਦੇ ਤਖਤੇ ਤੇ? ਦਿਲ ਕਰੇ ਤੁਹਾਡਾ ਭਾਵੇਂ ਰੋਜ਼ੇ ਜਾਈ ਜਾਓ, ਮੈਂ ਤੋਂ ਮੂਹਰੇ ਅੱਗੇ ਜਾ ਕੇ ਆਏ। ਅਵਧੂਤ ਜੀ ਆਏ ਨੇ। ਨਗਰ ਨਿਵਾਸੀਓ, ਕਦੇ ਕਿਸੇ ਸਟੇਜ ਤੇ ਸੰਤ ਮਹਾਰਾਜ ਤੋਂ ਬਾਅਦ ਪਹਿਲਾਂ ਵੀ ਮੈਂ ਕਹਿਣਾ ਜਾਇਆ ਕਰਦੇ ਸੀ, ਕਦੇ ਨਹੀਂ ਦੇਖੇ ਹੋਣੇ। ਅੱਜ ਆਪਣੀ ਮੌਜ ਚ ਆਏ ਨੇ। ਵਾਹ ਵਾਹ ਮੌਜ ਫਕੀਰਾਂ ਦੀ। ਸਾਡੇ ਜਥੇਦਾਰ ਸਾਹਿਬ ਬੈਠੇ ਨੇ, ਬਾਬਾ ਸੱਜਣ ਸਿੰਘ ਜੀ ਦੌਦ, ਕਿਉਂਕਿ ਜਥੇਦਾਰਾਂ ਦੇ ਜਥੇਦਾਰ ਉਹਨਾਂ ਦੇ ਸੁਪੁੱਤਰ ਜਥੇਦਾਰ ਰਣਜੀਤ ਸਿੰਘ ਹੋਰੀ ਤੇ ਭਗਤ ਜੀ ਸਾਰੇ ਇਹ, ਕਿਉਂਕਿ ਰੋੜੀਆਂ ਵਾਲੇ ਹੋਰ ਸਭ ਪਹੁੰਚੇ ਨੇ। ਤੁਹਾਡਾ ਪ੍ਰੇਮ ਹੈ, ਪਿਆਰ ਹੈ। ਅਸੀਂ ਤਾਂ ਦੋ ਦਿਨ ਹੈ ਜਿਹੜੀ ਸੰਤ ਮਹਾਰਾਜਿਆਂ ਦੀ ਉਹ ਕਿੰਗਰੀ ਵੱਜਦੀ ਸੀ, ਇਹ ਵੱਜੀ ਜਾਣੀ ਹੈ, ਆਈ ਜਾਣਾ, ਪਰ ਆਪਣੀ ਰਸਨਾ ਪਵਿੱਤਰ ਕਰਿਆ ਕਰੋ। ਮਾਰਗ ਸੰਤਾਂ ਦਾ ਧਰਮ ਦੀ ਪੌੜੀ ਕਰ ਲੋ ਵੱਡੇ। ਲੁੱਟ ਲੈ ਮਨਾ ਲੁੱਟ ਰਾਮ ਨਾਮ ਦੀ, ਲੁੱਟ ਲੈ ਮਨਾ ਵੇ ਲੁੱਟ ਰਾਮ ਨਾਮ ਦੀ, ਲੁੱਟ ਲੈ।
ਲੁੱਟ ਲੈ ਮਨਾ ਤੂੰ ਲੁੱਟ ਰਾਮ ਨਾਮ ਦੀ, ਲੁੱਟ ਲੈ ਮਨਾ ਵੇ ਲੁੱਟ ਰਾਮ ਨਾਮ ਦੀ, ਲੁੱਟ ਰਾਮ ਨਾਮ ਦੀ, ਲੁੱਟ ਰਾਮ ਨਾਮ ਦੀ, ਰਾਮ ਨਾਮ ਦੀ, ਲੁੱਟ ਰਾਮ ਨਾਮ ਦੀ। ਪੈ ਗਈ ਓਏ ਮਨਾ ਲੁੱਟ ਹਰ ਕੇ ਨਾਮ ਦੀ, ਪੈ ਗਈ ਓਏ ਮਨਾ ਲੁੱਟ ਹਰ ਕੇ ਨਾਮ ਦੀ। ਹਰ ਕੇ ਨਾਮ ਦੀ ਲੁੱਟ ਹਰ ਕੇ ਨਾਮ ਦੀ, ਹਰ ਕੇ ਨਾਮ ਦੀ ਓਏ ਲੁੱਟ ਹਰ ਕੇ ਨਾਮ ਦੀ। ਪੈ ਗਈ ਓਏ ਮਨਾ ਲੁੱਟ ਹਰ ਕੇ ਨਾਮ ਦੀ, ਪੈ ਗਈ ਓਏ ਮਨਾ ਲੁੱਟ ਹਰ ਕੇ ਨਾਮ ਦੀ।
ਫਿਰ ਵੇਲਾ ਬੀਤ ਜਾਵੇਗਾ। ਲੁੱਟ ਲੈ, ਤੇਰੀ ਵਾਰੀ ਆਈ ਹੈ, ਵੇਲਾ ਹੈ, ਹੁਣ ਸਮਾਂ ਹੈ, ਇਸ ਸਮੇਂ ਨੂੰ ਸੰਭਾਲ ਲੈ। ਜਦੋਂ ਇਹ ਟਾਈਮ ਨਿਕਲ ਜਾਊ, ਜਿਹੜਾ ਹੁਣ ਅੱਜ ਦਾ ਸਮਾਂ ਕੱਲ੍ਹ ਮੁੜ ਕੇ ਵਾਪਸ ਨਹੀਂ ਆਊਗਾ। ਇੱਕ ਘੜੀ ਹੈ, ਅੱਧੀ ਘੜੀ ਹੈ, ਉਹਦੇ ਚੋਂ ਵੀ ਅੱਧੀ।